ਪੰਜਾਬ ਉਦੋਂ ਖਤਰੇ ਦੇ ਵਿੱਚ ਆ ਜਾਂਦਾ ਹੈ ਜਦੋਂ ਸੀਐਮ ਦੀ ਸਿਕਿਉਰਿਟੀ ਦੀ ਗੱਲ ਹੁੰਦੀ ਹੈ। ਜਦੋਂ ਆਮ ਲੋਕਾਂ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਸੁਰੱਖਿਅਤ ਹੈ ਪੂਰੀ ਤਰ੍ਹਾਂ। ਸਿੱਧੂ ਮੂਸੇਵਾਲਾ ਕਤਲ ਦੇ ਲਈ ਸਿਕਿਉਰਿਟੀ ਘਟਾਉਣਾ ਇੱਕ ਸਭ ਤੋਂ ਵੱਡਾ ਰੀਜ਼ਨ ਰਿਹਾ, ਇਹ ਖੁਦ ਹੁਣ ਪੰਜਾਬ ਦੀ ਸਰਕਾਰ ਨੇ ਮੰਨ ਲਿਆ।
ਇਹ ਤਾਂ ਮੰਨੀ ਨੇ ਇਸ ਗੱਲ ਨੂੰ। ਅੱਜ ਪਹਿਲੀ ਵਾਰ ਹੋਇਆ ਕਿ ਸੱਚ ਆਪਣੇ ਆਪ ਬਾਹਰ ਆਇਆ ਹੈ।
ਸਿਕਿਉਰਿਟੀ ਕਿਸ ਨੇ ਘਟਾਈ? ਪੰਜਾਬ ਦੀ ਸਰਕਾਰ ਨੇ।
ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ? ਸੀਐਮ ਸਾਹਿਬ ਸੀ।
ਸਿਕਿਉਰਿਟੀ ਘਟਾਉਣ ਦੀ ਜਾਣਕਾਰੀ ਕਿਸ ਨੇ ਜਨਤਕ ਕੀਤੀ? ਉਹ ਵੀ ਪੰਜਾਬ ਦੀ ਸਰਕਾਰ ਦੇ ਵਿੱਚ ਇੱਕ ਕੰਮ ਕਰਦੇ ਬੰਦੇ ਨੇ ਕੀਤੀ।
ਤਾਂ ਉਸ ਦੇ ਬਾਵਜੂਦ ਸਿਕਿਉਰਿਟੀ ਵਧਾਉਣੀ ਸੀ ਕਿ ਜਾਂ ਸਿਕਿਉਰਿਟੀ ਘਟਾਉਣੀ ਸੀ?
ਸਰਦਾਰ ਬਲਕੌਰ ਸਿੰਘ ਤਾਂ ਲਗਾਤਾਰ ਇਹ ਡਿਮਾਂਡ ਕਰਦੇ ਰਹੇ ਕਿ ਜਿਨ੍ਹਾਂ ਨੇ ਸੁਰੱਖਿਆ ਘਟਾਈ ਹੈ ਔਰ ਘੱਟ ਕਰਕੇ ਜਿਹਦੀ ਜਾਣਕਾਰੀ ਲੀਕ ਕੀਤੀ ਹੈ, ਉਹ ਇੱਕ ਵੱਡੀ ਵਜ੍ਹਾ ਬਣੀ ਹੈ।
ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮਰਡਰ ਹੋ ਗਿਆ।
ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਜਾਂ ਹੋਰ ਇਹਨਾਂ ਦੇ ਜਿਹੜੇ ਮੰਤਰੀ ਸੰਤਰੀ, ਉਹ ਵੀ ਕਹਿੰਦੇ ਹੁੰਦੇ ਸੀਗੇ ਕਿ ਸਿਕਿਉਰਿਟੀ ਤਾਂ ਉਹਨਾਂ ਲੋਕਾਂ ਨੂੰ ਚਾਹੀਦੀ ਹੈ ਜੋ ਕੁਝ ਗਲਤ ਕਰਦੇ ਨੇ।
ਬਿਲਕੁਲ ਜੀ, ਸਰਕਾਰ ਦੀ ਮਨਸ਼ਾ।